ਨਵਾਂਸ਼ਹਿਰ ਰੋਪੜ ਮੁੱਖ ਮਾਰਗ ਥਾਣਾ ਸਿਟੀ ਬਲਾਚੌਰ ਦੇ ਅਧੀਨ ਆਉਂਦੇ ਘਈ ਪੈਟਰੋਲ ਪੰਪ ਦੇ ਨਜ਼ਦੀਕ ਇੱਕ ਸਵਿਫਟ ਕਾਰ ਅਤੇ ਆਲਟੋ ਕਾਰ ਵਿੱਚ ਭਿਆਨਕ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਵਿੱਚ ਆਲਟੋ ਕਾਰ ਵਿੱਚ ਸਵਾਰ ਦੋ ਵਿਅਕਤੀ ਅਤੇ ਇੱਕ ਮਹਿਲਾ ਤੇ ਦੋ ਲੜਕੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋਈਆਂ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਆਲਟੋ ਕਾਰ ਜੋ ਕਿ ਬਿਆਸ ਤੋਂ ਨਾਲਾਗੜ੍ਹ ਹਿਮਾਚਲ ਪ੍ਰਦੇਸ਼ ਜਾ ਰਹੀ ਸੀ, ਜਦੋਂ ਇਹ ਕਾਰ ਘਈ ਪੈਟਰੋਲ ਪੰਪ ਦੇ ਸਾਹਮਣੇ ਪੁੱਜੀ ਤਾਂ ਅੱਗੇ ਇੱਕ ਸਵਿਫਟ ਕਾਰ ਜੋ ਕਿ ਸਬਜ਼ੀ ਲੈ ਕੇ ਅਚਾਨਕ ਸੜਕ ਤੇ ਚੜ੍ਹੀ ਤਾਂ ਪਿੱਛੋਂ ਆ ਰਹੀ ਆਲਟੋ ਕਾਰ ਦੀ ਇਸ ਨਾਲ ਟੱਕਰ ਹੋ ਗਈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਕਾਰਾਂ ਦੇ ਪਰਖੱਚੇ ਤੱਕ ਉੜ ਗਏ ਅਤੇ ਆਲਟੋ ਕਾਰ ਪਲਟੀਆਂ ਖਾਂਦੀ ਹੋਈ ਕਾਫੀ ਦੂਰ ਜਾ ਡਿੱਗੀ, ਜਿਸ ਵਿੱਚ ਇੱਕੋ ਪਰਿਵਾਰ ਦੇ ਪੰਜ ਲੋਕੀ ਸਵਾਰ ਸਨ ਜੋ ਕਿ ਬਿਆਸ ਤੋਂ ਆਪਣੇ ਘਰ ਨਾਲਾਗੜ੍ਹ ਜਾ ਰਹੇ ਸਨ। ਇਸ ਮੌਕੇ ਤੇ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚ ਗਈ ਤੇ ਬੜੀ ਮੁਸ਼ਕਿਲ ਨਾਲ ਰਾਹਗੀਰਾਂ ਦੀ ਮਦਦ ਨਾਲ ਆਲਟੋ ਕਾਰ ਸਵਾਰਾਂ ਨੂੰ ਬਾਹਰ ਕੱਢਿਆ ਅਤੇ ਐਂਬੂਲੈਂਸ ਰਾਹੀਂ ਬਲਾਚੌਰ ਦੇ ਸਰਕਾਰੀ ਹਸਪਤਾਲ ਵਿੱਚ ਭੇਜ ਦਿੱਤਾ, ਜਿੱਥੇ ਉਹਨਾਂ ਦੀ ਗੰਭੀਰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਸਵਿਫਟ ਕਾਰ ਵਿੱਚ ਸਵਾਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਸਨ, ਜੋ ਕਿ ਹਸਪਤਾਲ ਤੋਂ ਮੁੱਢਲੀ ਸਹਾਇਤਾ ਲੈ ਕੇ ਚਲੇ ਗਏ।
ਭਾਈ, ਆਪਣਾ ਨਾਮ ਕਿਆ ਜੀ?
ਮੇਰਾ ਨਾਮ ਭਾਜੀ ਮਨਜੀਤ ਸਿੰਘ ਹੈ ਜੀ।
ਭਾਈ, ਕਿੱਦਾਂ ਐਕਸੀਡੈਂਟ ਹੋਇਆ?
ਇਹ ਭਾਜੀ ਆਪਾਂ ਮਗਰ ਮਗਰੇ ਸੀਗੇ ਤੇ ਇਹ ਗੱਡੀ ਉਹ ਇੱਥੇ ਖੜੀ ਸੀਗੀ, ਇਹ ਪਿੱਛੋਂ ਆ ਕੇ ਲੱਗੀ ਗੱਡੀ ਕਿੱਦਾਂ ਜੀ।
ਕਿਹੜੀ ਗੱਡੀਆਂ ਸੀਗੀਆਂ ਦੋਨੇ?
ਇੱਕ ਆਲਟੋ ਹੈ, ਇੱਕ ਉਹ ਸਵਿਫਟ ਹੈ ਜੀ।
ਇਹ ਕਿੱਥੇ ਨੂੰ ਜਾ ਰਹੇ ਸੀ, ਪਤਾ ਕੁਛ?
ਇੱਧਰੋਂ ਆ ਰਿਹਾ ਸੀ ਬਲਾਚੌਰ ਸਾਈਡ ਤੋਂ, ਇੱਧਰ ਜਾ ਰਹੇ ਸੀ ਰੋਪੜ ਸਾਈਡ ਨੂੰ।
ਰੋਂਗ ਸਾਈਡ ਤੋਂ ਆ ਰਹੀ ਗੱਡੀ ਆ?
ਨਹੀਂ ਨਹੀਂ, ਰੋਂਗ ਸਾਈਡ ਨਹੀਂ ਸੀਗੀ ਜੀ, ਸਹੀ ਸੀਗੀਆਂ।
ਗੱਡੀਆਂ ਸਾਰੀਆਂ ਸਹੀ ਪਿੱਛੇ ਦੇ ਮਾਰ
ਹਾਂਜੀ, ਪਿੱਛੋਂ ਗੱਡੀ ਲੱਗੀ ਆ ਆ ਕੇ ਜੀ।
ਅੱਛਾ, ਪਿੱਛੋਂ ਲੱਗੀ ਗੱਡੀ।
ਹਾਂਜੀ, ਇਹ ਪਿੱਛੋਂ ਲੱਗੀ ਆ ਕੇ।
ਉਹ ਖੜੀ ਹੋ ਕੇ
ਉਹ ਗੱਡੀ ਖੜੀ ਹੋ ਕੇ ਸਬਜ਼ੀ ਲੈ ਕੇ ਤੁਰੀ ਸੀਗੀ ਗੱਡੀ, ਯਾਨੀ ਕਿ ਥੱਲੇ ਸੀ ਅਜੇ ਕੱਚੇ ਤੇ ਹੀ, ਤੇ ਇਹ ਪਿੱਛੋਂ ਆ ਕੇ ਗੱਡੀ ਲੱਗੀ ਜੀ।
ਅੱਛਾ, ਪਿੱਛੇ ਗੱਡੀ।
ਹਾਂਜੀ।
ਗੱਡੀ ਦੇਖ ਰਹੇ ਆ ਕਿ ਕਾਫੀ ਨੁਕਸਾਨ ਹੋ ਗਿਆ, ਗੱਡੀ ਬਿਲਕੁਲ ਖਤਮ ਹੋ ਗਈ।
ਹਾਂਜੀ, ਗੱਡੀ ਤਾਂ ਖਤਮ ਹੈ ਜੀ।
ਤੇ ਇਸ ਅਲਟੋ ਗੱਡੀ 'ਚ ਕੌਣ ਕੌਣ ਬੈਠਾ ਸੀਗਾ?
ਗੱਡੀ ਅਸੀਂ ਸਿੱਧੀ ਕੀਤੀ ਹੈ ਜੀ। ਫੈਮਿਲੀ ਸੀਗੀ ਉਹਨਾਂ ਦੀ ਸਾਰੀ।
ਨਾਲਾਗੜ੍ਹ।
ਹਾਂਜੀ, ਨਾਲਾਗੜ੍ਹ ਦੇ।
ਮਾਤਾ ਸੀ, ਦੋ ਕੁੜੀਆਂ ਸੀ, ਇੱਕ ਬੇਟਾ ਸੀ, ਇੱਕ ਆਪ ਸੀ।
ਕਿੱਥੋਂ ਆ ਰਹੇ ਸੀਗੇ?
ਇਹ ਬਿਆਸ ਤੋਂ ਆ ਰਹੇ ਸੀ।
ਨਾਲਾਗੜ੍ਹ।
ਨਾਲਾਗੜ੍ਹ ਜਾਣਾ ਸੀ, ਹਾਂਜੀ।
ਅਲਟੋ ਗੱਡੀ ਵਾਲੇ ਨੇ?
ਆਲਟੋ ਗੱਡੀ ਵਾਲਿਆਂ ਨੇ।
ਤੇ ਦੂਏ ਨੇ ਕਿੱਥੇ ਆਣਾ ਸੀਗਾ?
ਉਹ ਤਾਂ ਲੋਕਲ ਹੀ ਹੈ ਜੀ।
ਉਹ ਤਾਂ ਬਲਾਚੌਰ ਦਾ ਨੰਬਰ ਇੱਥੇ ਦੇ ਹੋਣੇ ਆ।
ਲੋਕਲ ਹੀ ਹੈ ਉਹ ਤਾਂ, ਹਾਂਜੀ।
ਕੀ ਮਤਲਬ ਕਹਿਣਾ ਚਾਹੁੰਦੇ ਜਿੱਦਾਂ ਐਕਸੀਡੈਂਟ ਵੱਧ ਰਹੇ ਆ?
ਬਸ ਹੁਣ ਕਹਿਣਾ ਕੀ ਆ ਜੀ, ਆਪਣੀ ਸੇਫਟੀ ਆਪਣੇ ਹੱਥ ਹੈ ਜੀ ਹੁਣ ਤਾਂ।
ਸਪੀਡ ਦੀ ਵਜ੍ਹਾ ਨਾਲ ਹੋਇਆ।
ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ।
ਅੱਛਾ, ਸਪੀਡ ਦੀ ਵਜ੍ਹਾ ਨਾਲ।
ਹਾਂ, ਸਪੀਡ ਦੀ ਵਜ੍ਹਾ। ਇਹ ਗੱਡੀ ਬਹੁਤ ਤੇਜ਼ ਸੀ।
ਅੱਛਾ, ਅਲਟੋ ਗੱਡੀ ਤੇਜ਼ ਸੀ।
ਹਾਂ, ਇਹ ਗੱਡੀ ਤੇਜ਼ ਸੀ।
ਉਹ ਪਿੱਛੇ ਤੇ ਉਹਨਾਂ ਨੇ ਹਜੇ ਪਿੱਛੇ ਚੜਾਈ ਹੈ, ਇਹਨੂੰ ਤਾਂ ਚੱਕ ਕੇ ਉਹ ਲੈ ਗਿਆ, ਉੱਥੇ ਲੈ ਗਿਆ।
ਉਹਦਾ ਕੋਈ ਕਸੂਰ ਨਹੀਂ ਆ ਸ਼ਿਫਟ।
ਅਲਟੋ ਗੱਡੀ ਵਿੱਚ ਕੌਣ ਕੌਣ ਸੀਗੇ ਸਵਾਰ?
ਇਹਦੇ 'ਚ ਇੱਕ ਮਾਤਾ ਸੀ, ਦੋ ਬੇਟੀਆਂ ਸੀ, ਇੱਕ ਬੇਟਾ, ਇੱਕ ਆਪ ਪਰਸਨ।
ਉਹਨਾਂ ਦਾ ਬਚਾਅ ਹੋਇਆ?
ਹਾਂ, ਬਚਾ ਜੀ। ਇੱਕ ਲੜਕੀ ਸੀਰੀਅਸ ਹੈ, ਉਹਦੀ ਲੱਤ ਟੁੱਟ ਗਈ ਵੀ ਹੈ, ਸਿਰ 'ਚ ਦਬਾ ਆ ਗਿਆ ਵਾ ਉੱਧਰ।
ਉਧਰ ਗੱਡੀ ਵਾਲੇ?
ਲੱਤਾਂ ਉਹ ਸਹੀ ਹੈ ਜੀ, ਥੋੜੇ ਲੱਗ ਲਓ।
ਉਹ ਸਾਰੀ
ਇੱਕ ਕੁੜੀ ਦੀ ਲੱਤ ਹੈ ਉਹਦੀ।
ਉਹ ਸਹੀ ਹੈ ਉਦਾਂ।
ਉਦਾਂ ਟੁੱਟੀ ਨਹੀਂ ਹੈਗੀ, ਚੱਲਦੀ। ਇਹਦੇ 'ਚ ਦੋ ਕੁੜੀਆਂ ਦੇ ਲੱਤਾਂ ਟੁੱਟ ਗਈਆਂ ਨੇ।
ਇਹ ਇੱਧਰ ਇੱਕ ਜ਼ਿਆਦਾ ਸੀਰੀਅਸ ਹੈ ਭਾਜੀ, ਇੱਕ ਜ਼ਿਆਦਾ ਸੀਰੀਅਸ ਹੈ। ਉਹ ਬਲਾਚੌਰ ਸਿਵਲ ਹਸਪੀਟਲ ਗਏ ਆ ਹੁਣ।
ਉੱਥੇ ਦੇਖੋ ਕਿੱਥੇ ਰੈਫਰ ਕਰਦੇ, ਪ੍ਰਮਾਤਮਾ ਨੂੰ ਬਚਾ ਲਵੇ ਯਾਰ।
ਲੈ ਕੇ ਉੱਥੇ ਤੇ ਚੜੀ ਤੇ ਹੈ ਨਾ, ਉਹ ਗੱਡੀ ਆਂਦੀ ਸੀ ਪਿੱਛੇ ਦੀ ਸਪੀਡ ਨਾਲ, ਉਹਨਾਂ ਤੇ ਗੱਡੀ ਨਹੀਂ ਸੰਭਲ ਹੋਈ, ਉਹ ਉਹ ਵਿੱਚ ਪਿੱਛੇ ਵੱਜੀ, ਪਲਟ ਗਈ।
ਅੱਛਾ, ਗੱਡੀ 'ਚ ਕੌਣ ਕੌਣ ਬੈਠਾ ਸੀ, ਕਿਹੜੇ ਕਿਹੜੇ?
ਹਾਂ। ਇਹਦੇ 'ਚ ਵੀ ਅ, ਪਰਿਵਾਰ ਸੀ, ਉਹਦੇ 'ਚ ਵੀ ਪਰਿਵਾਰ ਸੀ। ਇਹਦੇ 'ਚ ਸੀ ਅ, ਦੋ, ਇੱਕ ਬੰਦਾ ਤਿੰਨ ਲੇਡੀਆਂ, ਉਹਦੇ 'ਚ ਦੋ ਬੰਦੇ ਤਿੰਨ ਲੇਡੀਆਂ।
ਅੱਛਾ, ਪਰਿਵਾਰ। ਪਤਾ ਕਿੱਥੇ ਨੂੰ ਜਾਣਾ ਸੀ ਇਹਨਾਂ ਨੇ?
ਇਹ ਮੈਂ ਕਿਹਾ ਸਾਤਸੰਗ ਬਿਆਸ ਤੋਂ ਆਏ ਸੀ ਜੀ, ਜਾਣਾ ਇਹਨਾਂ ਨੇ ਮੈਂ ਕਿਹਾ ਚੰਡੀਗੜ੍ਹ ਉੱਧਰ ਦਾ ਜੀ।
ਤੇ ਬਚਾਅ ਹੋਇਆ ਹੁਣ ਸਰ?
ਹਾਂ ਹਾਂ ਬਚਾਇਆ ਜੀ, ਇੱਕ ਕੁੜੀ ਸੀਰੀਅਸ ਹੈ, ਬਾਕੀ ਬਚਾਇਆ ਬਾ- ਬਾਬੇ ਦੀ ਕਿਰਪਾ।
ਉਹਨੂੰ ਕਿੱਥੇ ਰੈਫਰ ਕੀਤਾ?
ਉਹਨਾਂ ਨੂੰ ਲੈ ਕੇ ਗਏ ਜੀ ਬਲਾਚੌਰ Suri hospital।
India Crime News, जुल्म के खिलाफ जंग। आप देख रहे हैं India Crime News.